ਜਦੋਂ ਮਰਾਂਗੇ ਇੱਕ ਰੁੱਖ ਲੈ ਕੇ ਜਲਾਂਗੇ, ਕੁਦਰਤ ਦਾ ਇਹ ਕਰਜ਼ ਤਾਂ ਚੁਕਾ ਦੇ ਯਾਰਾ, ਆਪਣੇ ਜਿਉਂਦੇ ਜੀ ਇੱਕ ਰੁੱਖ ਤਾਂ ਲਗਾ ਦੇ ਯਾਰਾ। ਸੋ ਦੋਸਤੋ, ਬਰਸਾਤ ਰੁੱਤ ਸ਼ੁਰੂ ਹੋ ਗਈ ਤੇ ਇਹ ਰੁੱਤ ਆ ਰੁੱਖ ਲਗਾਉਣ ਦੀ, ਕਿਉਂਕਿ ਇਹ ਰੁੱਤ ਵਿੱਚ ਮੀਂਹ ਪੈਂਦੇ ਆ, ਪਾਣੀ ਪੂਣੀ ਦੇਣ ਦੀ ਲੋੜ ਨਹੀਂ ਪੈਂਦੀ ਹੈਗੀ ਬਹੁਤਾ ਬੂਟਿਆਂ ਨੂੰ, ਤੇ ਧੁੱਪ ਨਹੀਂ ਪੈਂਦੀ ਹੈਗੀ ਬਹੁਤੀ, ਹੈ ਨਾ, ਲੋ ਨਹੀਂ ਚੱਲਦੀ ਹੈਗੀ, ਤੇ ਬੂਟੇ ਇਹਨਾਂ ਦਿਨਾਂ ਵਿੱਚ ਬਹੁਤ ਵੱਧਦੇ ਫੁੱਲਦੇ ਆ। ਸੋ ਇਹ ਰੁੱਤ ਨੂੰ ਸੰਭਾਲੋ, ਆਪਣਾ ਫਰਜ਼ ਸਮਝ ਕੇ ਇੱਕ ਰੁੱਖ ਲਾਓ ਤੇ ਉਹਦੀ ਸੰਭਾਲ ਕਰੋ। ਹਰੇਕ ਬੰਦਾ ਇੱਕ ਰੁੱਖ ਲਾਵੇ, ਹਰ ਮਨੁੱਖ ਲਾਵੇ ਇੱਕ ਰੁੱਖ। ਭਗਤ ਪੂਰਨ ਸਿੰਘ ਜੀ ਹੋਏ ਆ ਪਿੰਗਲਵਾੜੇ ਵਾਲੇ, ਜਿਨ੍ਹਾਂ ਨੇ ਲੂਲੇ ਲੰਗੜਿਆਂ ਦੀ ਸੇਵਾ ਕਰੀ ਆ, ਹੈ ਨਾ। ਤੇ ਉਹ ਬਰਸਾਤ ਰੁੱਤ ਨੂੰ ਬਹੁਤ ਬੇਸਬਰੀ ਨਾਲ ਉਡੀਕਦੇ ਸੀ ਤੇ ਬਰਸਾਤ ਰੁੱਤ ਆਵੇ, ਕਦ ਅਸੀਂ ਰੁੱਖ ਲਾਈਏ, ਹੈ ਨਾ। ਤੇ ਉਹ ਰੁੱਖ ਲਗਾਉਂਦੇ ਸੀ, ਹੈ ਨਾ, ਉਹਨਾਂ ਦੀ ਸੰਭਾਲ ਵੀ ਕਰਦੇ ਸੀ। ਆਪਾਂ ਉਹਨਾਂ ਦੀਆਂ ਕਿਤਾਬਾਂ ਪੜ੍ਹਦੇ ਹਾਂ, ਉਹਨਾਂ ਦੇ ਜੀਵਨ ਬਾਰੇ ਆਪਾਂ ਨੂੰ ਪਤਾ ਹੀ ਆ, ਸੁਣਦੇ ਰਹਿੰਦੇ ਹਾਂ। ਸੋ ਹਰੇਕ ਬੰਦਾ ਚਾਹੁੰਦਾ ਹੈ ਕਿ ਮੈਂ ਆਪਣੀ ਗੱਡੀ, ਮੋਟਰਸਾਈਕਲ, ਹੈ ਨਾ, ਰੁੱਖ ਦੀ ਠੰਡੀ ਛਾਂ ਹੇਠ ਲਾਵਾਂ, ਪਰ ਰੁੱਖ ਲਾਉਣ ਨੂੰ ਕੋਈ ਤਿਆਰ ਨਹੀਂ। ਜਦ ਸਾਰੇ ਬੰਦੇ ਰੁੱਖ ਦੀ ਠੰਡੀ ਛਾਂ ਦਾ ਆਨੰਦ ਮਾਣਦੇ ਆ, ਫਲ ਖਾਂਦੇ ਆ, ਸਰੀਰ ਵੀ ਆਪਣਾ ਫੂਕ ਹੋਣਾ ਲੱਕੜ ਨਾਲ, ਜਿਵੇਂ ਆਪਾਂ ਨੇ ਸ਼ੇਅਰ ਦੇ ਵਿੱਚ ਗੱਲ ਕਰੀ ਆ, ਹੈ ਨਾ, ਆਕਸੀਜਨ ਲੈਂਦੇ ਆ, ਰੁੱਖ ਮੀਂਹ ਪਾਉਂਦੇ ਆ, ਆਪਾਂ ਮੀਂਹ ਦਾ ਫਾਇਦਾ ਲੈਂਦੇ ਆ। ਸੋ ਫਰਜ਼ ਵੀ ਸਾਰਿਆਂ ਦਾ ਹੀ ਬਣਦਾ ਏ ਰੁੱਖ ਲਾਉਣ ਦਾ। ਸੋ ਹੱਥ ਜੋੜ ਕੇ ਮੇਰੀ ਬੇਨਤੀ ਆ, ਇਹ ਰੁੱਤ ਫਿਰ ਸਾਲ ਬਾਅਦ ਆਉਣੀ ਆ, ਇਹਨੂੰ ਸਾਂਭ ਲਓ। ਹਰੇਕ ਬੰਦਾ ਆਪਣਾ ਇੱਕ ਰੁੱਖ ਲਾ ਕੇ ਉਹਦੀ ਸੰਭਾਲ ਕਰੇ, ਰੁੱਖਾਂ ਦੀ ਘਾਟ ਆ ਉਹ ਪੂਰੀ ਹੋ ਜੂਗੀ। ਬਹੁਤ ਬਹੁਤ ਧੰਨਵਾਦ।